ਝੂਠਾ ਮੁਠਾ ਹੱਸਿਆ ਹਾਸਾ ਸਾਰੇ ਦਰਦ ਲੁਕੋ ਸਕਦਾ ਹੈ। ਝੂਠਾ ਮੁਠਾ ਹੱਸਿਆ ਹਾਸਾ ਸਾਰੇ ਦਰਦ ਲੁਕੋ ਸਕਦਾ ਹੈ। ਟੁੱਟਿਆ ਬੰਦਾ ਰੋ ਸਕਦਾ ਹੈ, ਪੱਥਰ ਕਦ ਤੱਕ ਹੋ ਸਕਦਾ ਹੈ? ਟੁੱਟਿਆ ਬੰਦਾ ਰੋ ਸਕਦਾ ਹੈ, ਪੱਥਰ ਕਦ ਤੱਕ ਹੋ ਸਕਦਾ ਹੈ? ਬੰਦਿਆ ਆਕੜ ਛੱਡ ਦੇ, ਨਹੀਂ ਤਾਂ ਇਹ ਰੱਬ ਸਾਰੇ ਬੂਹੇ ਢੋ ਸਕਦਾ ਹੈ। ਪਛਤਾਵੇ ਵਿੱਚ ਡਿੱਗਿਆ ਹੰਝੂ, ਪਛਤਾਵੇ ਵਿੱਚ ਡਿੱਗਿਆ ਹੰਝੂ ਦਿਲ ਦੀ ਕਾਲਖ ਧੋ ਸਕਦਾ ਹੈ। ਸੱਚਾ ਬੰਦਾ ਹਰ ਮੁਸ਼ਕਲ ਵਿੱਚ ਸੱਚ ਦੇ ਨਾਲ ਖਲੋ ਸਕਦਾ ਹੈ। ਸੱਚਾ ਬੰਦਾ ਹਰ ਮੁਸ਼ਕਲ ਵਿੱਚ ਸੱਚ ਦੇ ਨਾਲ ਖਲੋ ਸਕਦਾ ਹੈ। ਟੁੱਟਿਆ ਬੰਦਾ ਰੋ ਸਕਦਾ ਹੈ, ਪੱਥਰ ਕਦ ਤੱਕ ਹੋ ਸਕਦਾ। ਲੋਹੜੀ ਔਰ ਮਾਘੀ ਉਹਦੇ ਨਾਲ ਜਿਵੇਂ ਕਿ ਮੈਂ ਤੁਹਾਨੂੰ ਜ਼ਿਕਰ ਕੀਤਾ, ਪਿਛਲੇ ਮਹੀਨੇ ਸ਼ਾਇਦ 29 ਦਸੰਬਰ ਸੀ, ਗੁਰਦੀਪ ਸਿੰਘ ਔਲਖ ਜੀ ਉਹ ਸਾਨੂੰ ਵਿਛੋੜਾ ਦੇ ਗਏ। ਉਹਨਾਂ ਵਾਸਤੇ ਆਪਾਂ ਥੋੜਾ ਸਮਾਂ ਵੱਖਰਾ ਰੱਖਾਂਗੇ ਵੀ। ਫਿਰ ਹੁਣ ਜਿਹੜੇ ਸਾਡੇ ਦਲਬੀਰ ਸਿੰਘ ਰਿਆੜ ਜੀ ਚੇਅਰਮੈਨ ਸਾਹਿਬ, ਉਹਨਾਂ ਦੇ ਜਵਾਈ ਅੰਮ੍ਰਿਤਸਰ ਦੇ ਵਿੱਚ ਅਤਿੰਦਰਜੀਤ ਸਿੰਘ ਰੰਧਾਵਾ ਥੋੜ੍ਹੇ ਦਿਨ ਪਹਿਲਾਂ 42 ਸਾਲ ਦੀ ਸਾਰੀ ਉਮਰ ਸੀ, ਅਚਾਨਕ ਭਾਣਾ ਵਾਪਰਿਆ ਤੇ ਸਰੀਰ ਵਿਛੋੜਾ ਦੇ ਗਏ। ਉਸੇ ਮੁਤਲਕ ਮੈਂ ਇੱਕ ਦੋ ਲਾਈਨਾਂ ਬੋਲਦਾ। ਫੁੱਲਾਂ ਵਾਂਗੂ ਦਿਸਦੇ ਚਿਹਰੇ ਖੁਸ਼ਬੂ ਰਹਿਤ ਵੀ ਹੋ ਸਕਦੇ ਨੇ। ਫੁੱਲਾਂ ਵਾਂਗੂ ਦਿਸਦੇ ਚਿਹਰੇ ਖੁਸ਼ਬੂ ਰਹਿਤ ਵੀ ਹੋ ਸਕਦੇ ਨੇ। ਮਹਿਫਿਲ ਦੇ ਵਿੱਚ ਹੱਸਦੇ ਨੇ ਜੋ, ਡਰ ਲੱਗਦਾ ਉਹ ਰੋ ਸਕਦੇ ਨੇ। ਰੁੱਸੇ ਆਪ ਮਨਾਓ ਜਾ ਕੇ, ਫੇਰ ਤੁਹਾਡੇ ਹੋ ਸਕਦੇ ਨੇ। ਕੋਹਾਂ ਦੂਰ ਬੈਠੇ ਨੇ ਜੋ, ਦਿਲ ਦੇ ਨੇੜੇ ਹੋ ਸਕਦੇ ਨੇ। ਦਿਲ ਦੀ ਬਾਜ਼ੀ ਹਾਰ ਚੁੱਕੇ ਜੋ, ਧੀਰ ਦੇ ਗਲ ਲੱਗ ਰੋ ਸਕਦੇ ਨੇ। ਫੁੱਲਾਂ ਵਾਂਗੂ ਦਿਸਦੇ ਚਿਹਰੇ ਖੁਸ਼ਬੂ ਰਹਿਤ ਵੀ ਹੋ ਸਕਦੇ ਨੇ। ਫੁੱਲਾਂ ਵਾਂਗੂ ਦਿਸਦੇ ਚਿਹਰੇ ਖੁਸ਼ਬੂ ਰਹਿਤ ਵੀ ਹੋ ਸਕਦੇ ਨੇ।
ਅਜਬ ਸੰਸਾਰ ਲੱਗਦਾ ਹੈ ਤੇਰੇ ਬਿਨ ਸੋਹਣਿਆ ਸੱਜਣਾ। ਉਹਦੇ ਨਾਲ ਹੀ ਜੁੜੀਆਂ ਹੋਈਆਂ ਗੱਲਾਂ। ਅਜਬ ਸੰਸਾਰ ਲੱਗਦਾ ਹੈ ਤੇਰੇ ਬਿਨ ਸੋਹਣਿਆ ਸੱਜਣਾ, ਇਹ ਘਰ ਬੇਕਾਰ ਲੱਗਦਾ ਹੈ ਤੇਰੇ ਬਿਨ ਸੋਹਣਿਆ ਸੱਜਣਾ। ਅਜਬ ਸੰਸਾਰ ਲੱਗਦਾ ਹੈ ਤੇਰੇ ਬਿਨ ਸੋਹਣਿਆ ਸੱਜਣਾ। ਬੜਾ ਨਾਰਾਜ਼ ਹੈ ਸ਼ੀਸ਼ਾ ਮੇਰੇ ਘਰ ਦਾ, ਮੈਂ ਕੀ ਦੱਸਾਂ। ਬੜਾ ਨਾਰਾਜ਼ ਹੈ ਸ਼ੀਸ਼ਾ ਮੇਰੇ ਘਰ ਦਾ, ਮੈਂ ਕੀ ਦੱਸਾਂ। ਬੁਰਾ ਸ਼ਿੰਗਾਰ ਲੱਗਦਾ ਹੈ ਤੇਰੇ ਬਿਨ ਸੋਹਣਿਆ ਸੱਜਣਾ। ਇਹ ਘਰ ਬੇਕਾਰ ਲੱਗਦਾ ਹੈ ਤੇਰੇ ਬਿਨ ਸੋਹਣਿਆ ਸੱਜਣਾ। ਇਵੇਂ ਲੱਗਦਾ ਏ ਮੇਰੀ ਜਾਨ ਹੁਣ ਨਿਕਲਣ ਤੇ ਆਈ ਹੈ। ਇਵੇਂ ਲੱਗਦਾ ਏ ਮੇਰੀ ਜਾਨ ਹੁਣ ਨਿਕਲਣ ਤੇ ਆਈ ਹੈ। ਇਹ ਸਾਹ ਪਲ ਚਾਰ ਲੱਗਦਾ ਏ ਤੇਰੇ ਬਿਨ ਸੋਹਣਿਆ ਸੱਜਣਾ। ਇਹ ਘਰ ਬੇਕਾਰ ਲੱਗਦਾ ਏ, ਇਹ ਘਰ ਬੇਕਾਰ ਲੱਗਦਾ ਏ, ਇਹ ਘਰ ਬੇਕਾਰ ਲੱਗਦਾ ਏ ਤੇਰੇ ਬਿਨ ਸੋਹਣਿਆ ਸੱਜਣਾ। ਬਹੁਤ ਸ਼ੁਕਰੀਆ।